ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਸੇਵਾਦਾਰ ਏਕ ਓੰਕਾਰ ਤੇਰਾ ਤੇਰਾ ਸੇਵਾ ਸੋਸਾਇਟੀ ਬੀਪੀਓ ਜੌਹਲ। ਤੇ ਅੱਜ ਮੇਰੇ ਨਾਲ ਵੀਰ ਸੋਸਾਇਟੀ ਦੇ ਮੈਂਬਰ ਵੀਰ ਰਵੀ ਗਾਂਧੀ ਜੀ ਤੇ ਮੇਰਾ ਛੋਟਾ ਵੀਰ ਹੈਗਾ ਨੀਰ ਸਿੰਘ ਜੌਹਲ। ਤੇ ਅੱਜ ਦੀ ਵੀਡੀਓ ਸਾਡਾ ਬਣਾਉਣ ਦਾ ਮਕਸਦ ਇਹ ਹੈ ਕਿ ਜਿਵੇਂ ਅਸੀਂ ਤੁਹਾਡੇ ਤੋਂ ਪਹਿਲਾਂ ਵੀ ਬਹੁਤ ਸਾਰੇ ਵੀਡੀਓ ਸ਼ੇਅਰ ਕੀਤੇ, ਜਿਹੜਾ ਮੈਂ ਜੋ ਲੋੜਵੰਦ ਵਿਅਕਤੀ ਹੈ, ਜਿਹੜਾ ਆਪਣਾ ਇਲਾਜ ਜਿਹੜਾ ਨਹੀਂ ਕਰਵਾ ਸਕਦੇ, ਉਹ ਵਾਹਿਗੁਰੂ ਦੀ ਕਿਰਪਾ ਤੇ ਤੁਹਾਡੇ ਸਾਰੇ ਸਹਿਯੋਗ ਨਾਲ ਸਾਡੇ ਕੋਲ ਜਿੰਨੀ ਵੀ ਹੋ ਸਕਦੀ ਆ, ਆਪਾਂ ਹੈਲਪ ਕਰੀਦੀ ਆ। ਤੇ ਸਾਨੂੰ ਕਈ ਵਾਰੀ ਇੱਦਾਂ ਦੀ ਮੁਸ਼ਕਲ ਆਉਂਦੀ ਹੈ ਕਿ ਸਾਨੂੰ ਜਿਹੜਾ ਮਰੀਜ਼ ਨੂੰ ਸੀਰੀਅਸ ਹਾਲਤ ਵਿੱਚ ਜਿਹੜਾ ਹਸਪੀਟਲ ਲੈ ਕੇ ਜਾਣਾ ਪੈਂਦਾ ਹੈ, ਤੇ ਜਿਹਨਾਂ ਨੂੰ ਅਸੀਂ ਆਪਣੀਆਂ ਗੱਡੀਆਂ 'ਚ ਲੈ ਕੇ ਜਾਈਦਾ, ਤੇ ਜਿਹਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਮੁਸ਼ਕਲ ਪੇਸ਼ ਆਉਂਦੀ ਹੈ, ਕਿਉਂਕਿ ਕੋਈ ਮਰੀਜ਼ ਜਿਹੜਾ ਜ਼ਿਆਦਾ ਸੀਰੀਅਸ ਹੁੰਦਾ ਆ, ਉਹ ਗੱਡੀ 'ਚ ਬੈਠ ਵੀ ਨਹੀਂ ਸਕਦਾ ਤੇ ਜਿਹਨੂੰ ਆਪਣਾ ਲਟਾਉਣਾ ਪੈਂਦਾ ਆ। ਤੇ ਉਹਦੇ ਲਈ ਜਿਹੜੀ ਸਾਨੂੰ ਆ ਹੁਣ ਐਂਬੂਲੈਂਸ ਦੀ ਜਿਹੜੀ ਹੈਗਾ, ਉਹ ਆਪਾਂ ਲੋੜ ਮਹਿਸੂਸ ਕਰ ਰਹੇ ਆ। ਤੇ ਬਾਕੀ ਸਾਡੇ ਵੀਰ ਰਵੀ ਗਾਂਧੀ ਉਹਨਾਂ ਵੱਲੋਂ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਜਿਹੜੀ ਐਂਬੂਲੈਂਸ ਲੈਣ ਵਿੱਚ ਜਿਹੜੀ ਉਹ ਮਦਦ ਕੀਤੀ ਜਾਵੇ, ਤੇ ਵੀਰ ਹੁਣੀ ਭਰੋਸਾ ਦਵਾਇਆ ਕਿ ਆਪਾਂ ਜਿੰਨੀ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਜਿਹੜੀ ਆਪਾਂ ਤੁਹਾਡੀ ਐਂਬੂਲੈਂਸ ਲੈਣ ਦੇ ਵਿੱਚ ਮਦਦ ਕਰਨਗੇ। ਤੇ ਹੋਰ ਵੀ ਕੋਈ ਵੀਰ ਭੈਣ ਜਿਹੜਾ ਆਪਾਂ ਨੂੰ ਸਾਡੀ ਵੀਡੀਓ ਦੇਖ ਰਿਹਾ ਜਾਂ ਸੁਣ ਰਿਹਾ, ਜੋ ਵੀ ਸਾਡੀ ਇਸ ਚੱਲਦੀ ਹੋਈ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਆ, ਸਾਡੀ ਐਂਬੂਲੈਂਸ ਜਿਹੜੀ ਲੈਣ ਦੇ ਵਿੱਚ ਕੋਈ ਆਪਣਾ ਯੋਗਦਾਨ ਦੇਣਾ ਚਾਹੁੰਦਾ, ਤਾਂ ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹੋਵਾਂਗੇ, ਕਿਉਂਕਿ ਇਹ ਸੇਵਾ ਜਿਹੜੀ ਹੈ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਚੱਲਦੀ ਆ। ਤੇ ਜੇ ਸਾਡੀ ਐਂਬੂਲੈਂਸ ਲੈਣ ਵਿੱਚ ਕੋਈ ਆਪਣੀ ਮਦਦ ਕਰਦਾ ਆ, ਤਾਂ ਜਿਹੜੀ ਇੰਨਾ ਆਪਾਂ ਹੋਰ ਬਹੁਤ ਜ਼ਿਆਦਾ ਜਿਹੜੀ ਗਰੀਬ ਕੋਈ ਲੋੜਵੰਦ ਵਿਅਕਤੀ ਆ, ਜਿਹਨਾਂ ਨੂੰ ਅਸੀਂ ਟਾਈਮ ਤੇ ਹਸਪੀਟਲ ਪਹੁੰਚਾ ਸਕਾਂਗੇ ਜਾਂ ਉਹਨਾਂ ਨੂੰ ਜਿਹੜੀ ਵਧੀਆ ਸਹੂਲਤ ਹੋ ਜਾਏਗੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਜਿੰਨੀ ਵੀ ਸੇਵਾ ਹੁੰਦੀ ਆ, ਵੱਧ ਤੋਂ ਵੱਧ ਸੇਵਾ ਕਰੀਏ। ਤੇ ਕੋਈ ਵੀ ਜੋ ਵੀਰ ਹੈਗਾ ਐਂਬੂਲੈਂਸ ਜਿਹੜਾ ਦੀ ਸਾਡੀ।